ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ward attendant ਜਿਹੜੇ ਐਡਮਿਟ ਕਾਰਡ ਨੇ ਜਾਂ ਫਿਰ ਰੋਲ ਨੰਬਰ ਨੇ, ਉਹ ਆ ਚੁੱਕੇ ਨੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਆਹ ਰੋਲ ਨੰਬਰ ਹੈ Baba Farid University of Health Science Faridkot, ਠੀਕ ਹੈ ਜੀ। ਇੱਥੇ ਟੈਸਟ ਡੇਟ ਦੇ ਰੱਖੀ ਅਠਾਈ ਗਿਆਰਾਂ ਦੋ ਹਜ਼ਾਰ ਵੀਹ ਨੂੰ ਤੁਹਾਡਾ ਐਗਜ਼ਾਮ ਹੈ ward attendant ਦਾ, ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ। ਇਹ ਸੈਂਟਰ ਕੋਡ ਦੋ ਦੋ ਸੌ ਇਹਦਾ ਅਤੇ ਇਹਦਾ ਜਿਹੜੀ ਲੋਕੇਸ਼ਨ ਆਈ, ਐਗਜ਼ਾਮੀਨੇਸ਼ਨ ਵੈਨਿਊ ਆਇਆ ਗਵਰਨਮੈਂਟ ਪੋਲੀਟੈਕਨਿਕ ਕਾਲਜ, ਡੁਲਚੀ ਕੇ ਰੋਡ, ਫਿਰੋਜ਼ਪੁਰ। ਇਹਦਾ ਜਿਹੜਾ ਹੈਗਾ ਉਹ ਕੀ ਹੈ, ਐਗਜ਼ਾਮੀਨੇਸ਼ਨ ਵੈਨਿਊ ਹੈ ਇਹ। ਬਾਕੀ ਇਹਦਾ ਨਾਮ, ਡੇਟ ਆਫ ਬਰਥ, ਇਹ ਸਾਰਾ ਕੁਝ ਲਿਖਿਆ ਹੋਇਆ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੀ ਕੁਝ ਤੁਸੀਂ ਉੱਥੇ ਲੈ ਕੇ ਜਾਣਾ ਹੈ ਵਾ ਜਦੋਂ ਤੁਸੀਂ ਐਗਜ਼ਾਮ ਦੇ ਵਿੱਚ ਜਾਓਗੇ, ਇੰਪੋਰਟੈਂਟ ਇੰਸਟਰਕਸ਼ਨ ਕੀ ਕੁਝ ਦੇ ਰੱਖੀ ਹੈ ਤੁਹਾਨੂੰ, ਕਿੰਨੇ ਘੰਟੇ ਪਹਿਲਾਂ ਤੁਸੀਂ ਉੱਥੇ ਪਹੁੰਚਣਾ, ਕਿਹੜਾ ਸਮਾਨ ਤੁਸੀਂ ਉੱਥੇ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਅਤੇ ਅਟੈਸਟਡ ਕਿਵੇਂ ਕਰਾਉਣੀ ਹੈ ਤੁਸੀਂ, ਜਿਹੜੀ ਫੋਟੋ ਹੈ ਕਿਸ ਤੋਂ ਅਟੈਸਟ ਅਟੈਸਟਡ ਕਰਵਾਉਣੀ ਹੈ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਹੈ ਉਹ ਕਰਨ ਵਾਲੇ ਹਾਂ, ਠੀਕ ਹੈ ਜੀ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ward attendant ਦੀ ਐਗਜ਼ਾਮ ਦੇ ਲਈ ਮਾਸਟਰ ਵੀਡੀਓ ਅਸੀਂ ਪਹਿਲਾਂ ਬਣਾਈਆਂ ਹੋਈਆਂ ਨੇ, ਉਹ ਦੇਖ ਲਓ। ਤੇ ਹੁਣ ਆਪਾਂ ਦੋ ਚਾਰ ਦਿਨ ਹੁਣ ਆਪਣੇ ਲਵੇ ਰਹਿ ਗਏ, ਉਹਦੇ ਵਿੱਚ ਆਪਾਂ ਮਾਸਟਰ ਵੀਡੀਓ ਬਣਾ ਦਾਂਗੇ, ਜਿਹਦੇ ਵਿੱਚ ਤੁਹਾਡੀ ਤਿਆਰੀ ਉਹ ਹੁੰਦੀ ਰਹੇ। ਤਾਂ ਪਹਿਲਾ ਪੁਆਇੰਟ ਕੀ ਹੈ ਕਿ ਤੁਹਾਨੂੰ ਓਰੀਜਨਲ ਜਿਹੜਾ ਵੈਲਿਡ ਫੋਟੋ ਆਇਡੈਂਟੀ ਲੈ ਕੇ ਜਾਣੀ ਹੈ, ਜਿਵੇਂ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ, ਇਹ ਲਾ ਕੇ ਲੈ ਕੇ ਤੁਸੀਂ ਜਾ ਸਕਦੇ ਹੋ ਉੱਥੇ, ਠੀਕ ਹੈ। ਉਸ ਤੋਂ ਬਾਅਦ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਬਿਨਾਂ ਐਡਮਿਟ ਕਾਰਡ ਤੋਂ ਐਂਟਰੀ ਨਹੀਂ ਦਿੱਤੀ ਜਾਊਗੀ ਜਾਂ ਫਿਰ ਬਿਨਾਂ ਆਧਾਰ ਕਾਰਡ ਤੋਂ, ਠੀਕ ਹੈ ਜੀ। ਤੀਜਾ ਪੁਆਇੰਟ ਦੇ ਰੱਖਿਆ, ਤਿੰਨ ਘੰਟੇ ਬਿਫੋਰ ਦੀ ਐਗਜ਼ਾਮੀਨੇਸ਼ਨ ਸਟਾਰਟ ਹੋਣ ਤੋਂ ਪਹਿਲਾਂ ਤਿੰਨ ਘੰਟੇ ਪਹੁੰਚਣਾ। ਇਹ ਤਿੰਨ ਘੰਟੇ ਵੈਸੇ ਦੇ ਰੱਖਿਆ ਹੁੰਦਾ, ਤੁਸੀਂ ਇੱਕ ਘੰਟਾ ਡੇਢ ਘੰਟਾ ਹੀ ਪਹਿਲਾਂ ਪਹੁੰਚ ਜਾਓ, ਉਹ ਵੀ ਠੀਕ ਹੈ, ਠੀਕ ਹੈ ਜੀ। ਉਸ ਤੋਂ ਕਿਉਂਕਿ ਤਿੰਨ ਘੰਟੇ ਬਿਠਾ ਕੇ ਰੱਖਣੇ ਇਹਨਾਂ ਨੇ, ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਦੇ ਰੱਖਿਆ, ਦਸ ਮਿੰਟ ਪਹਿਲਾਂ ਸਟਾਰਟ ਹੋਣ ਤੋਂ ਐਗਜ਼ਾਮੀਨੇਸ਼ਨ ਦੇ ਵਿੱਚ ਤੁਹਾਨੂੰ ਅਲਾਓ ਨਹੀਂ ਕੀਤਾ ਜਾਊਗਾ, ਠੀਕ ਹੈ ਨਾ। ਦੇਖੋ, ਤਿੰਨ ਘੰਟੇ ਦਸ ਮਿੰਟ 'ਤੇ ਆ ਗਏ ਹੋਣੇ। ਦਸ ਮਿੰਟ ਤੋਂ ਪਹਿਲਾਂ, ਯਾਨੀ ਕਿ ਤੁਸੀਂ ਜੇਕਰ ਐਗਜ਼ਾਮ ਸਟਾਰਟ ਹੋਣਾ ਉਸ ਤੋਂ ਦਸ ਮਿੰਟ ਪਹਿਲਾਂ ਨਹੀਂ ਪਹੁੰਚ ਸਕਦੇ ਉਸ ਤੋਂ, ਯਾਨੀ ਕਿ ਤੁਹਾਨੂੰ ਪਹਿਲਾਂ ਹੀ ਪਹੁੰਚਣਾ ਉੱਥੇ, ਅੱਧ ਘੰਟਾ ਪਹਿਲਾਂ ਪਹੁੰਚ ਜਾਓ ਤੁਸੀਂ, ਠੀਕ ਹੈ। Electronics item, malfunctioning watch ਵੂਚ ਹੋ ਗਈ, ਕੈਲਕੂਲੇਟਰ ਹੋ ਗਿਆ, ਮੋਬਾਈਲ ਫੋਨ, ਇਹ ਸਾਰਾ ਕੁਝ ਤੁਸੀਂ ਉੱਥੇ ਨਹੀਂ ਲੈ ਕੇ ਜਾਣਾ। ਜੇਕਰ ਤੁਸੀਂ ਉੱਥੇ ਮਤਲਬ ਕਮਰੇ ਦੇ ਵਿੱਚ ਤਾਂ ਬਿਲਕੁਲ ਨਹੀਂ ਲੈ ਕੇ ਜਾਣਾ। ਜੇਕਰ ਉੱਥੇ ਲੈ ਕੇ ਮਤਲਬ ਜਿਵੇਂ ਦੂਰੋਂ ਦੂਰੋਂ ਆਉਂਦੇ ਨੇ ਕੈਂਡੀਡੇਟ ਲੈ ਕੇ, ਮੋਬਾਈਲ ਫੋਨ ਤਾਂ ਜ਼ਰੂਰੀ ਹੁੰਦਾ, ਤਾਂ ਉਹਨੂੰ ਸਵਿਚ ਆਫ ਮੋਡ ਦੇ ਵਿੱਚ ਤੁਸੀਂ ਉਹਨੂੰ ਰੱਖਣਾ, ਠੀਕ ਹੈ ਜੀ। ਉਸ ਤੋਂ ਬਾਅਦ candidate will bring black point pen and paper board with him. Candidate ਜਿਹੜੇ ਹੈਗੇ ਨੇ ਆਪਣੇ ਨਾਲ ਜਿਹੜਾ ਹੈਗਾ ਕਾਲਾ ਪੈਨ ਉਹ ਨਾਲ ਲੈ ਕੇ ਜਾਣ, ਠੀਕ ਹੈ ਜੀ, ਤਾਂ ਕਿ ਉੱਥੇ ਜਿਹੜੇ ਤੁਸੀਂ ਸਰਕਲ ਹੈ ਉਹ ਕਰੋ, ਕਿਉਂਕਿ ਉੱਥੇ ਜਿਹੜਾ ਪੇਪਰ ਹੈ ਉਹ ਸੀ ਬੀ ਟੀ ਟਾਈਪ ਨਹੀਂ ਹੋਊਗਾ, ਪੇਪਰ ਜਿਹੜਾ ਹੈ ਓ ਐਮ ਆਰ ਸੀਟ ਹੁੰਦੀਆਂ ਨੇ, ਉਹਦੇ ਉੱਪਰ ਪੇਪਰ ਹੋਊਗਾ। ਉਸ ਤੋਂ ਬਾਅਦ ਬੁੱਕਲੈਟ ਦੇ ਉੱਤੇ, ਰਿਸਪੋਂਸ ਸ਼ੀਟ ਦੇ ਉੱਤੇ ਤੁਹਾਨੇ ਉੱਥੇ ਜਿਹੜਾ ਰੋਲ ਨੰਬਰ ਹੈ ਉਹ ਲਿਖਣਾ ਹੋਊਗਾ, ਜਿੱਥੇ ਵੀ ਸਪੇਸ ਦੇ ਰੱਖੀ ਹੋਊਗੀ, ਠੀਕ ਹੈ ਜੀ। ਉਸ ਤੋਂ ਬਾਅਦ ਕੁਛ ਹੋਰ ਮਟੀਰੀਅਲ ਜਿਹੜਾ ਇਕਵਿਪਮੈਂਟ, ਇਲੈਕਟ੍ਰੋਨਿਕ ਇਕਵਿਪਮੈਂਟ, ਇਹ ਤੁਸੀਂ ਬਿਲਕੁਲ ਨਹੀਂ ਉੱਥੇ ਜਾ ਕੇ ਇੱਥੇ ਲੈ ਕੇ ਜਾ ਸਕਦੇ। ਉਸ ਹੋਰ ਇੰਪੋਰਟੈਂਟ ਇਹਦੇ ਵਿੱਚ ਮੈਂ ਨੀਚੇ ਜੇਕਰ ਗੱਲ ਕਰਾਂ ਆਹ ਦੇਖ ਲਓ, ਐਸ ਜਿਹੜਾ ਹੈਗਾ ਐਡਮਿਟ ਕਾਰਡ, ਜਿਹਨੇ ਫੁੱਲਫਿਲ ਐਲੀਜੀਬਿਲਟੀ ਕਰਦਾ, ਉਹਦਾ ਹੀ ਜਿਹੜਾ ਐਡਮਿਟ ਕਾਰਡ ਹੈ ਉਹ ਹੈਗੀ ਹੈ ਜਿਹੜੀ ਗੌਰਮੈਂਟ ਨੇ ਜਾਂ ਫਿਰ ਬਾਬਾ ਫਰੀਦ ਯੂਨੀਵਰਸਿਟੀ ਨੇ ਉਹ ਕੱਢਿਆ ਗਿਆ। ਉਸ ਤੋਂ ਬਾਅਦ ਮਾਸਕ ਲਗਾ ਕੇ ਤੁਸੀਂ ਜਾਣਾ, ਆਲ ਕੈਂਡੀਡੇਟ ਨੇ ਮਾਸਕ ਲਗਾ ਕੇ ਜਾਣਾ। ਤਿੰਨ ਤੋਂ ਚਾਰ ਫੀਟ ਦੀ ਤੁਹਾਡੇ ਵਿੱਚ ਦੂਰੀ ਹੋਣੀ ਚਾਹੀਦੀ ਹੈ। ਪਾਣੀ ਵੀ ਤੁਸੀਂ ਉੱਥੇ ਲੈ ਕੇ ਜਾ ਸਕਦੇ ਹੋ ਪੀਣ ਵਾਸਤੇ। ਜੇਕਰ ਕਿਸੇ ਮਤਲਬ ਕੈਂਡੀਡੇਟ ਨੂੰ ਕੋਵਿਡ ਨਾਈਨਟੀਨ ਦੇ ਸਿੰਪਟਮਸ ਹੈਗੇ ਨੇ, ਠੀਕ ਹੈ, ਉਹ ਰਿਪੋਰਟ ਕਰੇ ਯੂਨੀਵਰਸਿਟੀ ਨੂੰ ਇਮੀਡੀਏਟਲੀ, ਠੀਕ ਹੈ, ਤਾਂ ਕਿ ਬਾਕੀ ਲੋਕਾਂ ਨੂੰ ਨਾ ਫੈਕੇ, ਬਾਕੀ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਨਾ ਫੈਲੇ, ਠੀਕ ਹੈ ਜੀ। ਬਿਨਾਂ ਐਡਮਿਟ ਕਾਰਡ ਤੋਂ ਤੁਹਾਡੀ ਉੱਥੇ ਪਰਮਿਸ਼ਨ ਨਹੀਂ, ਤੁਹਾਨੂੰ ਅੰਦਰ ਨਹੀਂ ਬੈਠਣ ਦਿੱਤਾ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਨੋ ਕਰਾਊਡਿੰਗ, ਭੀੜ ਭੜੱਕਾ ਨਹੀਂ ਕਰਨਾ, ਬਸ ਇਹੀ ਜਿਹਾ ਕੁਛ ਜਿਹੜੇ ਹੈਗੇ ਨੇ ਪੁਆਇੰਟਸ ਉਹ ਤੁਹਾਨੂੰ ਦੇ ਰੱਖੇ ਨੇ। ਹੁਣ ਦੇਖੋ, ਤੁਹਾਨੂੰ ਜਿਹੜੀ ਵੀ ਜਿਹਨਾਂ ਬੱਚਿਆਂ ਨੇ ਪਹਿਲਾਂ ਵੀ ਓ ਐਮ ਆਰ ਸੀਟ ਦੇ ਉੱਤੇ ਐਗਜ਼ਾਮ ਦੇ ਰੱਖੇ ਉਹਨਾਂ ਲਵੇ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਕਿਵੇਂ ਆਪਾਂ ਸਰਕਲ ਜਿਹੜੇ ਹੈਗੇ ਨੇ ਕਰਦੇ ਕਰਨੇ ਹੁੰਦੇ ਨੇ, ਪਰ ਜਿਹੜੇ ਪਹਿਲੀ ਵਾਰ ਐਗਜ਼ਾਮ ਦੇਣ ਜਾ ਰਹੇ ਨੇ ਉਹ ਕਿਵੇਂ ਕਰਨਾ ਦੇ ਤੁਸੀਂ ਦੇਖ ਸਕਦੇ ਹੋ। ਜਿਵੇਂ ਤੁਹਾਡਾ ਮਤਲਬ ਕਿਹੜਾ ਸਹੀ ਹੋ ਸਕਦਾ ਸਿਕਸ ਨਾਈਨ ਫੋਰ, ਜਿਵੇਂ ਤੁਹਾਡਾ ਰੋਲ ਨੰਬਰ, ਜਿਵੇਂ ਰੋਲ ਨੰਬਰ ਫਿਲ ਕਰਨਾ ਤਾਂ ਤੁਸੀਂ ਕਿਵੇਂ ਕਰੋਗੇ? ਆਹ ਦੇਖੋ, six nine four nine eight eight, ਐਵੇਂ ਤੁਸੀਂ ਕੀ ਕਰਨਾ, ਐਵੇਂ ਸਰਕਲ ਕਰਨਾ, ਗੋਲੇ ਮਾਰਨੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਧਰ ਫੋਟੋ ਲਗਾ ਦੇਣੀ ਹੈ। ਇੱਧਰ ਜਿਹੜੀ ਹੈਗੀ ਤੁਹਾਡੀ ਉਹ ਫੋਟੋ ਲੱਗੂਗੀ। ਇੱਧਰ ਜਿਹੜੇ ਹੈਗੇ ਨੇ ਸਿਗਨੇਚਰ ਹੋਣਗੇ ਕੈਂਡੀਡੇਟ ਦੇ, ਠੀਕ ਹੈ ਨਾ। ਇੱਧਰ ਜਿਹੜੇ ਹੈਗੇ ਨੇ ਸਿਗਨੇਚਰ, ਕੈਂਡੀਡੇਟ ਦੇ ਸਿਗਨੇਚਰ ਜਿਹੜੇ ਉਹ ਇੱਥੇ ਹੋਣਗੇ। ਉਸ ਤੋਂ ਬਾਅਦ ਜਿਹੜੇ ਉਸ ਤੋਂ ਬਾਅਦ ਇਹਦਾ ਬਸ ਇਹ ਪ੍ਰਿੰਟ ਹੈ ਜਿਹੜਾ ਇਹ ਕਢਾ ਕੇ ਉੱਥੇ ਤੁਸੀਂ ਆਪਣੇ ਸਾਈਨ ਕਰ ਦਿਓ ਅਤੇ ਇੱਧਰ ਜਿਹੜੀ ਹੈਗੀ ਆਪਣੀ ਫੋਟੋਗ੍ਰਾਫ ਜਿਹੜੀ ਹੈਗੀ ਅਟੈਸਟਡ ਫੋਟੋਗ੍ਰਾਫ ਹੈ ਜਿਹੜੀ ਉਹ ਤੁਸੀਂ ਇੱਥੇ ਲਗਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਸੀ ਅਟੈਸਟਡ ਦੀ, ਅਤੇ ਜਿਹੜੀ ਤੁਹਾਡੀ ਫੋਟੋ ਹੈ, ਜਿਹੜੀ ਫੋਟੋਗ੍ਰਾਫ ਤੁਸੀਂ ਲਾਓਗੇ, ਜਿਹੜੀ ਫੋਟੋ ਹੈ ਉਹਨੂੰ ਅਟੈਸਟਡ ਕਰਾ ਲਿਓ ਕਿਸੇ ਵੀ ਗੌਰਮੈਂਟ ਗੌਰਮੈਂਟ ਦਾ ਜਿਹੜਾ ਵੀ ਕੋਈ ਬੰਦਾ ਹੋਊਗਾ ਉਸ ਤੋਂ ਤੁਸੀਂ ਜਿਹੜੀ ਹੈਗੀ ਆ ਫੋਟੋ ਆਪਣੀ ਅਟੈਸਟਡ ਹੈ ਉਹ ਕਰਵਾ ਲੈਣਾ, ਠੀਕ ਹੈ ਜੀ। ਅਤੇ ਇਹ ਸੀਗੀ ਜਾਣਕਾਰੀ ਇਹਦੇ ਰਿਲੇਟਡ। ਜੇਕਰ ਤੁਸੀਂ ਹੋਰ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਕਿਸੇ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਆਵੇ ਤਾਂ ਨੀਚੇ ਕਮੈਂਟ ਕਰਕੇ ਸਾਡੇ ਕੋਲੋਂ ਪੁੱਛ ਸਕਦਾ। ਬਾਕੀ ਵੀਡੀਓ ਲਈ ਤਾਂ ਅਸੀਂ ਤੁਹਾਡੇ ਵਾਸਤੇ ਹੈਗੀ ਹਾਂ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। Thank you.